ਲੈ, ਉਹ ਬੈਠਾ ਬਾਈ ਤਾਂ, ਪੁੱਛਦੇ ਆ ਉਹਨੂੰ।
ਹੋਰ ਜੀ, ਸਿਹਤਾਂ ਠੀਕ ਨੇ ਜੀ?
ਬਹੁਤ ਵਧੀਆ ਜੀ, ਜਮਾ ਕਿਰਪਾ ਮਹਾਰਾਜ ਦੀ।
ਚਲੋ ਵਧੀਆ ਵਧੀਆ, ਕਿਰਪਾ ਹੀ ਚਾਹੀਦੀ ਹੈ ਜੀ।
ਚੱਲੀ ਜਾਂਦਾ ਹੈ।
ਹਾਂਜੀ ਹਾਂ, ਬਸ ਉਸੇ ਦੀ ਕਿਰਪਾ ਨਾਲ ਹੀ ਹੈ ਜੀ।
ਹਾਂ, ਬਸ ਆ ਜੀਰੀ ਜੀ ਦਾ ਨਿਬੇੜਤਾ ਕੰਮ।
ਅੱਛਾ ਜੀ।
ਹੁਣ ਥੋੜੇ ਵਿਹਲੇ ਆ, ਇੰਨੇ ਆਜੂ ਹਿਸਾਬ ਕਿਤਾਬ।
ਅੱਛਾ, ਹਾਂਜੀ ਹਾਂ, ਠੀਕ ਹੈ।
ਬਸ ਇੰਨਾ ਬੀਜ ਬਈਆ ਮੁੰਡੇ ਕਰ ਦੇਣਗੇ, ਆਪਾਂ ਤਾਂ ਘੱਟ ਹੀ ਹੁੰਦਾ।
ਹਾਂਜੀ ਹਾਂ, ਠੀਕ ਹੈ। ਆਓ ਫਿਰ ਉਮਰ ਦੇ ਹਿਸਾਬ
ਤੇ ਐਵੇਂ ਰੋਟੀ ਪਾਣੀ ਫੜਾਇਆ ਆਉਂਦੇ ਆ ਕਿਤੇ।
ਉਮਰ ਦੇ ਹਿਸਾਬ ਨਾਲ ਹੈ ਜੀ।
ਹਾਂ, ਉਮਰ ਦੇ ਹਿਸਾਬ ਨਾਲ ਚੱਲੀ ਜਾਂਦਾ ਇਹ ਕੰਮ।
ਹਾਂ ਹਾਂਜੀ ਹਾਂ, ਮੈਂ ਵੀ ਉਹ ਤੁਹਾਡੇ ਲਈ ਇੱਕ ਕੰਮ ਜਿਹਾ ਆਇਆ ਸੀ।
ਅੱਛਾ,
ਹਾਂ, ਤੇ ਮੈਂ ਆਖਿਆ, ਮੈਂ ਕਿਹਾ ਚੱਲ ਬਾਪੂ ਜੀਆਂ ਲਵੇ ਜਾ ਆਉਂਦੇ ਆ, ਚੱਲ ਉੱਥੋਂ ਮਹਾਂ ਪੈ ਜੂਗੀ ਖੈਰ ਆਪਾਂ ਨੂੰ।
ਬੋਲੋ। ਹੂੰ। ਅੱਛਾ, ਖੈਰ ਤਾਂ ਪੈ ਜੂ, ਥੋੜਾ ਜਿਹਾ ਠਹਿਰਨਾ ਪਊ ਹਲੇ।
ਹਾਂ, ਅੱਛਾ ਜੀ।
ਹਾਂ, ਕੁਛ ਤਾਂ ਪੈਸਾ ਪਹਿਲਾਂ ਤਾਂ ਊਈਂ 13ਵਾਂ ਮਹੀਨਾ ਸੀ, ਹੁਣ ਹਲੇ ਉੱਧਰੋਂ ਆਏ ਨਹੀਂ ਗੇ।
ਹਾਂ ਠੀਕ ਹੈ,
ਤੇ ਕੋਈ ਗੱਲ ਨਹੀਂ।
ਬੈਂਕਾਂ ਬੂੰਕਾਂ ਦਾ ਚੱਲਦਾ ਜੀ ਉੱਧਰ ਉੱਧਰ ਹੀ ਹਲੇ।
ਹਾਂ, ਬਸ ਇਹ ਆ ਜਾਣ ਦਿਓ, ਕੋਈ ਗੱਲ ਨਹੀਂ, ਟਾਈਮ ਤਾਂ ਹੋ ਗਿਆ ਖੈਰ।
ਹਾਂਜੀ ਹਾਂ,
ਕੋਈ ਨਹੀਂ, ਤੇ
ਚਲੋ ਐਂ ਸੀ, ਮਹਾਂ ਚੱਲ ਮੌਕੇ ਤੇ ਕਈ ਵਾਰੀ ਡੰਗਾ ਸਰ ਜਾਂਦਾ ਜੀ।
ਸਰ ਜਾਂਦਾ ਉਧਰ ਉਧਰ ਹੀ, ਕੋਈ ਗੱਲ ਨਹੀਂ, ਆਉਣ ਦਿਓ।
ਹਾਂ ਹਾਂ,
ਕਾਕਾ ਭਾਈ, ਤੂੰ ਕਿਵੇਂ ਗੇੜੇ ਜਿਹੇ ਦੋ ਤਿੰਨ ਦੇ ਗਿਆ, ਕੰਮ ਆ ਕਿਸੇ ਤੋਂ ਕੋਈ?
ਹਾਂਜੀ,
ਕੀ ਕੰਮ ਆ ਭਾਈ?
ਉਹ ਮਾੜਾ ਜਿਹਾ ਬਾਈ ਨਾਲ ਕੰਮ ਸੀ ਜੀ।
ਅੱਛਾ, ਇੱਧਰ।
ਹਾਂਜੀ
ਅੱਛਾ, ਮਿਲ ਲਓ, ਦੱਸ
ਮੇਰੇ ਤੱਕ ਕੰਮ ਸੀ?
ਹਾਂਜੀ, ਮਾੜਾ ਜਿਹਾ ਆਇਓ ਜੀ ਇੱਧਰ ਹੀ।
ਜਾ ਸੁਣ ਲਓ।
ਅੱਛਾ, ਉਰੀ ਦੱਸ ਦਿੰਦਾ।
ਨਾ, ਮਾੜਾ ਜਿਹਾ ਕੰਮ ਸੀ ਜੀ।
ਅੱਛਾ,
ਹਾਂ ਜੀ।
ਹਾਂ ਦੱਸ।
ਬਾਈ ਯਾਰ, ਮੈਨੂੰ ਮਾੜੇ ਜਿਹੇ ਪੈਸਿਆਂ ਦੀ ਲੋੜ ਸੀ, ਮਹਾਂ ਜੇ ਮਾੜੇ ਜਿਹੇ ਮਿਲ ਜਾਂਦੇ।
ਅੱਛਾ ਅੱਛਾ, ਕਿੰਨੇ ਕੁ?
ਹਾਂ, ਬਾਹਲੇ ਨਹੀਂ, ਬਸ ਆਹੀ 1000 ਕੁ ਰੁਪਈਆ।
ਤੈਂ ਕੀ ਕਰਨਾ 1000 ਰੁਪਈਆ?
ਉਹ ਅੱਜ ਯਾਰ ਉਹ ਕਣਕ ਬੀਜਣੀ ਸੀ, ਉਹ ਟਰੈਕਟਰ 'ਚ ਤੇਲ ਪਵਾਉਣਾ ਹੈਗਾ।
ਅੱਛਾ ਅੱਛਾ, ਠੀਕ ਹੈ।
ਹਾਂ, ਮਹਾਂ ਜੇ ਮਿਲ ਜਾਂਦੇ ਵਧੀਆ ਹੁੰਦਾ।
ਹੂੰ,
ਉਹ ਮੈਨੂੰ ਮੇਰੇ ਡੈਡੀ ਨੇ ਕਿਹਾ ਸੀ ਵੀ ਹੋਰ ਨਹੀਂ ਕੋਈ ਦਿੰਦਾ, ਤੂੰ ਉਹ ਬਾਈ ਲਵੇ ਜਾ, ਉਹ ਤੋਂ ਫੜ ਲਿਆ, ਉਹ ਆਪਾਂ ਨੂੰ ਲਾਜ਼ਮੀ ਦੇਊਗਾ।
ਹਾਂ, ਅੱਛਾ। ਉਹ ਯਾਰ ਪੈਸੇ ਤਾਂ ਮੇਰੇ ਲਵੇ ਵੀ ਨਹੀਂ ਹੈਗੇ, ਮੈਂ ਆ ਬਾਪੂ ਤੋਂ ਲੈਣੇ ਤੇ ਪੈਸੇ।
ਅੱਛਾ।
1000 ਰੁਪਈਆ ਇਹ ਤੋਂ ਲੈਣਾ ਸੀ।
ਅੱਛਾ।
ਮੈਂ ਹੁਣ ਇਹੀ ਗੱਲਾਂ ਕਰੀ ਜਾਂਦਾ ਸੀ ਬੈਠਾ। ਮਹਾਂ ਜੇ ਬਾਪੂ ਮਹਾਂ ਦੇ ਦੇ ਤੂੰ, ਚੱਲ ਵੀ ਮੌਕੇ ਤੇ ਚੱਲ ਉਧਰ ਉਧਰ ਹੀ ਹੁੰਦਾ ਹੈ, ਮੈਂ ਤੈਨੂੰ ਦੇ ਤੇ ਤੂੰ ਮੈਨੂੰ ਦੇ ਦੀ, ਹੁਣ ਵੀ ਡੰਗਾ ਸਰ ਜਾਂਦਾ, ਗਾਹਾਂ ਵਾਸਤੇ ਬੰਦਾ ਲੈਤ ਦੇਤ ਚ ਰਹਿ ਜਾਂਦਾ ਹੈ।
ਹਾਂ।
ਤੇ ਮੈਂ ਹੁਣ ਲੈਣੇ ਸੀ ਇਹ ਤੋਂ ਪੈਸੇ।
ਅੱਛਾ।
ਇਹ ਯਾਰ ਦਿੰਦਾ ਹੀ ਨਹੀਂ, ਤਿੰਨ ਚਾਰ ਗੇੜੇ ਹੋ ਗਏ ਮੈਨੂੰ ਤਾਂ, ਹੁਣ ਅੱਜ ਪੰਜਵਾਂ ਗੇੜਾ ਹੈ।
ਅੱਛਾ।
ਹਾਂ, ਤੂੰ ਐਂ ਕਰ ਲੈ ਭਾਈ ਫਿਰ।
ਹਾਂ।
ਜੇ ਤੈਨੂੰ ਇਹ ਦਿੰਦਾ ਹੈ, ਮੇਰੇ ਵਾਲੇ ਨਾਲੇ ਪੈਸੇ ਆ ਜਾਣਗੇ।
ਹਾਂ। ਜੇ ਮੈਂ ਲੈ ਲਏ ਤਾਂ?
ਲੈ ਲੈ।
ਹੈਂ?
ਹਾਂ।
ਜੇ ਮੈਂ ਇਹ ਤੋਂ ਪੈਸੇ ਲੈ ਲਏ ਸਣੇ ਤੇਰੇ ਵਾਲੇ, ਮੇਰੀ ਮੇਰੇ।
ਹਾਂ। ਚੱਲ ਐਂ ਕਰ ਲਈ ਫਿਰ, ਮੇਰੇ ਤਾਂ ਊਂ ਵੀ ਨਹੀਂ ਆਉਂਦੇ। ਤੂੰ ਐਂ ਕਰੀ, ਹਾਂ।
ਨਾਲੇ ਮੈਂ ਨਾਲੇ ਮੈਂ ਲਊਂਗਾ ਵੀ ਵੱਧ।
ਉਹ ਤੈਨੂੰ ਪੂਰੇ ਦੇ ਦੇ, ਉਹੀ ਬਹੁਤ ਹੈ।
ਤੂੰ ਮਹਾ ਜਮਾ ਸੋਚ ਨਾ ਕਰ।
ਹਾਂ।
ਹੁਣ ਤੂੰ ਬਸ ਦੇਖੀ ਚੱਲ।
ਹਾਂ।
ਉਹ ਇਹ ਤਾਂ ਲੈਣ ਦਾ ਤਰੀਕਾ ਹੁੰਦਾ ਹੈ। ਦੇਖੀ ਹੁਣ ਮੈਂ ਦੇਖ, ਤੂੰ ਜਾ ਕੇ ਬਹਿ ਜਾ।
ਹਾਂ।
ਹੁਣ ਦੇਖੀ ਮੈਂ ਇਹੋ ਜਿਹੀ ਸਕੀਮ ਲਾਊਂ, ਸਣੇ ਤੇਰੇ ਵਾਲੇ ਲੈ ਜੂੰ, ਪਰ ਜੇ ਮੈਂ ਲੈ ਗਿਆ ਤੈਨੂੰ ਦੇਣੇ ਪੈਣਗੇ ਇਹਨੂੰ।
ਕੀ ਲੈ ਗਿਆ ਜੇ ਤੂੰ?
ਪੈਸੇ।
ਹਾਂ।
ਪੈਸਾ ਮੈਂ ਤਾਂ ਦੇਖੀ ਜਾਈਂ, ਮੈਂ ਡਬਲ ਲੈ ਕੇ ਜਾਊਂਗਾ।
ਅੱਛਾ।
ਹਾਂ, ਬਸ ਤੂੰ ਸਕੀਮ ਦੇਖੀ ਯਾਰ ਮੇਰੀ।
ਕੋਈ ਨਾ ਫਿਰ, ਅੱਛਾ, ਲਵੀ ਦੀ ਆ ਤੇਰੇ ਨਾਲ ਵਾਦਾ ਰਿਹਾ।
ਹਾਂ।
ਜੇ ਤੂੰ ਵੱਧ ਲੈ ਗਿਆ, ਚੱਲ ਕੋਈ ਨਾ, ਉਹ ਵੀ ਮੈਂ ਦੇ ਦੂੰ, ਕੋਈ ਨਾ।
ਹਾਂ।
ਤੂੰ ਪਰ ਐਂ ਆ ਵੀ ਮੇਰੇ ਵਾਲੇ ਨਿਕਲ ਜਾਣਗੇ, ਤੂੰ ਲੈ ਲੈ।
ਤੈਨੂੰ ਦੇਣੇ ਪੈਣਗੇ ਇਹਨੂੰ ਫਿਰ।
ਹਾਂ, ਦੇਊਂਗਾ ਮੈਂ, ਚੱਲ ਦੇ ਦੂੰਗਾ, ਹਾਂ।
ਪੱਕਾ? ਬਾਅਦ ਚ ਨਾ ਮੁੱਕਰੀ।
ਨਾ, ਨਾ, ਨਾ।
ਚੱਲ ਚੰਗਾ, ਜਾ ਕੇ ਬੈਠ ਤੂੰ। ਲੈ ਆ ਜਾ ਫਿਰ, ਤੈਨੂੰ ਦਿਖਾਵਾਂ ਲਾ ਕੇ ਸਕੀਮ।
ਚੱਲ।
ਆ ਜਾ, ਲੈ ਕਰ ਉਰੇ ਜੇ ਬਹਿ ਜਾ ਤੂੰ।
ਨਾ, ਮੈਂ ਤਾਂ ਚੱਲ ਕਾਹਨੂੰ, ਤੂੰ ਹੀ ਬਹਿ ਜਾ।
ਹੋਰ ਕਾਕਾ, ਕਿਵੇਂ ਬਣ ਗਿਆ ਤੇਰਾ ਕੰਮ ਕੁੰਮ, ਕੀ ਆਇਆ ਸੀ?
ਉਹ ਕਿੱਥੇ ਜੀ?
ਅੱਛਾ।
ਤੁਹਾਨੂੰ ਪਤਾ ਤਾਂ ਹੈਗਾ ਹੈ। ਇਹ ਤੋਂ ਕਿੱਥੇ।
ਇੱਧਰ ਆ ਜਾਓ ਉਰੇ।
ਅੱਛਾ।
ਬਹਿ ਜਾਓ, ਕੋਈ ਨਹੀਂ, ਬਹਿ ਜਾਓ। ਹੋਰ ਚਾਹ ਪਿਆ ਦਿੰਨੇ ਆ?
ਨਾ ਬਸ ਜੀ, ਬਸ, ਧੰਨਵਾਦ ਜੀ।
ਬੈਠ।
ਹੁਣ ਤੁਹਾਨੂੰ ਪਤਾ ਤਾਂ ਹੈਗਾ ਹੈ। ਇਹ ਤੋਂ ਕਿੱਥੇ ਹੋਇਆ ਕਦੇ ਭਾਦਰ ਘਰ ਆ?
ਇਹ ਹੁਣ ਕੀ ਕਹੀਏ, ਸਾਡਾ ਗੁਆਂਢੀ ਹੈ, ਤੈਨੂੰ ਤਾਂ ਪਤਾ ਹੀ ਹੈ ਫਿਰ।
ਕਿਸੇ ਕੰਮ, ਕੋਈ ਕੰਮ ਤੋਂ ਪੂਰ ਨਹੀਂ ਚੜ੍ਹਿਆ ਹੈਗਾ।
ਅੱਛਾ।
ਕਿਸੇ ਕੰਮ 'ਚ ਪੂਰੀ ਨਹੀਂ ਪਾਈ ਹੈਗੀ ਇਹਨੇ।
ਫਿਰ ਤੁਹਾਨੂੰ ਤਾਂ ਵੱਧ ਪਤਾ ਮੇਰੇ ਨਾਲੋਂ ਵੀ।
ਹੁਣ ਦੇਖੋ ਬਾਪੂ ਜੀ, ਗੱਲ ਐ ਆ।
ਹਾਂਜੀ।
ਇਹ ਤਾਂ ਹੁਣ ਬਾਪੂ ਜੀ ਤੁਸੀਂ ਕਰੋਗੇ ਕੰਮ।
ਅੱਛਾ, ਆਪਣੇ ਕਰਨ ਵਾਲਾ ਤਾਂ ਕਰਾਂਗੇ, ਜੇ ਕੋਈ ਆਪਾਂ ਤੋਂ ਬਾਹਰ ਹੈ ਫਿਰ ਉਹ ਤਾਂ ਕੀ ਕਹਿਣਾ, ਨਹੀਂ ਕਰਾਂਗੇ।
ਉਹ ਤਾਂ ਚਲੋ ਦੇਖ ਲੈਂਦੇ ਆ।
ਹਾਂਜੀ।
ਤੇ ਮੈਨੂੰ ਲੋੜ ਸੀ ਮਾੜੀ ਜਿਹੀ ਮਾਇਆ ਦੀ।
ਮਾਇਆ ਦੀ?
ਹਾਂ।
ਅੱਛਾ, ਕਿੰਨੀ ਕੁ?
ਬਾਹਲਾ ਨਹੀਂ, ਬਸ ਆਹੀ 1000 ਕੁ ਰੁਪਈਆ।
ਯਾਰ ਪਤੰਦਰਾ, ਅੱਜ ਕੱਲ੍ਹ ਦੇ ਮੌਕੇ 13ਵਾਂ ਮਹੀਨਾ ਲੰਘਿਆ, ਬਾਕੀ ਆ ਪੈਸੇ ਨਾ ਕੋਈ ਹਿਸਾਬ ਕਿਤਾਬ ਬੈਂਕਾਂ ਵਾਲੇ ਦਿੰਦੇ ਆ, ਨਾ ਕੋਈ ਜੀਰੀ ਦਾ, ਔਰ ਪੈਸਾ ਹੁਣ ਕਿੱਥੋਂ ਆਉਂਦਾ ਹੈ? ਤੂੰ ਆਪ ਸਿਆਣਾ, ਉਹ ਵੀ 1000। 20-50 ਦੀ ਗੱਲ ਹੁੰਦੀ, ਮੈਂ ਕੋਈ ਦੇ ਦਿੰਦਾ ਵੀ ਕੁਛ ਖਾਣਾ ਪੀਣਾ।
ਦੇਖੋ ਜੀ, ਮੈਂ ਤੁਹਾਨੂੰ ਦੱਸਦਾ।
ਹਾਂ, ਦੱਸੋ।
ਤੁਸੀਂ ਮੈਨੂੰ 1000 ਰੁਪਈਆ ਦੇ ਦਿਓ।
ਅੱਛਾ।
ਓਹੋ ਜੀ।
ਹਾਂਜੀ।
ਸਾਡੇ ਘਰੇ ਇੱਕ ਬਾਬਾ ਹੈ।
ਅੱਛਾ।
ਉਹ ਪੈਸੇ ਦੁੱਗਣੇ ਕਰ ਦਿੰਦਾ ਹੈ।
ਦੁੱਗਣੇ?
ਹਾਂ।
ਫਿਰ ਕਾਕਾ, ਤੂੰ ਮੇਰੇ ਕੋਲੇ ਕੀ ਲੈਣ ਆਇਆ? ਉੱਥੋਂ ਹੀ ਲੈ ਗਿਆ ਉਹ ਤੋਂ ਵੱਧ।
ਓਹੋ ਬਾਪੂ ਜੀ, ਉਹ ਡੁੱਬੀ ਤਾਂ ਜੇ ਸਾਹ ਨਾ ਆਇਆ।
ਅੱਛਾ।
ਇਹੀ ਤਾਂ ਗੱਲ ਹੈ। ਹੁਣ ਦੇਖੋ, ਤੁਸੀਂ ਮੈਨੂੰ 1000 ਰੁਪਈਆ ਦਿਓਗੇ?
ਹਾਂ।
ਮੈਂ ਉਹ ਤੋਂ 1000 ਦਾ ਦੁੱਗਣਾ 2000 ਕਰਾ ਲੂੰਗਾ। ਸੋਨੂੰ ਮੈਂ ਤੁਹਾਡਾ 1000 ਰੁਪਈਆ ਮੋੜ ਦੂੰ। ਮੈਂ ਆਪਦਾ 1000 ਰੁਪਈਆ ਲੈ ਕੇ ਬਾਹਰ ਜਾਊਂ। ਦੇਖੋ, ਇਹਦੇ ਵਿੱਚ
ਇਹ ਨਾ ਹੋਵੇ ਕਾਕਾ, ਮੈਂ ਤਾਂ ਤੈਨੂੰ ਜਾਣਦਾ ਨਹੀਂ, ਮੈਂ ਤਾਂ ਆਹ ਪਤੰਦਰ ਦੇ ਦੇਣੇ ਸੀ ਹਲੇ। ਤੂੰ ਉਹ ਬਾਬਾ ਲੈ ਕੇ ਉੱਡ ਜੇ ਜਾਂ ਤੂੰ ਉੱਡ ਜੇ, ਫਿਰ ਮੇਰੀ ਕੀ ਜ਼ਿੰਮੇਵਾਰੀ ਆ ਚ?
ਉਹ ਨਹੀਂ ਨਹੀਂ, ਤੁਸੀਂ ਮੇਰੇ ਤੇ ਪੂਰਾ ਭਰੋਸਾ ਰੱਖੋ।
ਭਰੋਸਾ ਤਾਂ ਰੱਖ ਲੂੰ।
ਹਾਂ।
ਪਰ ਬਾਬੇ ਅੱਜ ਕੱਲ੍ਹ ਬਹੁਤ ਖਰਾਬ ਫਿਰਦੇ ਨੇ।
ਉਹ ਨਹੀਂ।
ਮੇਰੇ ਨਾਲ ਨਾ ਠੱਗੀ ਮਾਰ ਜੇ, ਉਹਦੀ ਤਾਂ ਛੱਡ।
ਮਹਾਂ ਤੂੰ ਬਾਪੂ ਜੀ ਜਮੀ ਨਾ ਟੈਨਸ਼ਨ ਲਓ ਤੁਸੀਂ।
ਅੱਛਾ।
ਹਾਂ, ਸਾਡੇ ਐਸਾ ਵੈਸਾ ਬਾਬਾ ਨਹੀਂ ਹੈਗਾ।
ਫਿਰ ਉਹ ਦੁੱਗਣੇ ਕਰਦਾ ਕਿਵੇਂ ਆ?
ਉਹ ਸਾਨੂੰ ਵੀ ਨਹੀਂ ਪਤਾ, ਉਹ ਤਾਂ ਐ ਸਕੈਨ ਜਿਹਾ ਕਰਕੇ ਦੇਖਦਾ ਹੈ।
ਅੱਛਾ, ਐ ਤਾਂ ਹਾਂ।
ਹਾਂ।
ਅੱਛਾ।
ਉਹ ਫੇਰ ਦੁੱਗਣੇ ਕਰਦਾ ਹੈ, ਨਹੀਂ ਐਈਂ ਨਹੀਂ ਕਰਦਾ ਹੈਗਾ।
ਅੱਛਾ।
ਉਹ ਦੇਖਦਾ ਹੈ।
ਅੱਛਾ।
ਵੀ ਇਹਦੇ ਕਰਮਾਂ 'ਚ ਦੁੱਗਣੇ ਕਰਨ ਦਾ ਯੋਗ ਹੈਗਾ ਕਿ ਨਾ।
ਅੱਛਾ, ਉਹ ਚ ਦੇਖਦਾ ਹੈ।
ਹਾਂ।
ਵੀ ਇਹ ਚ ਦੁੱਗਣੇ ਹੁੰਦੇ ਆ ਇਹਦੇ ਕਿ ਨਹੀਂ ਹੁੰਦੇ।
ਹਾਂ, ਦੇਖੋ, 1000 ਮੈਨੂੰ ਮਿਲ ਗਿਆ।
ਹਾਂ।
ਤੁਹਾਡਾ 1000 ਤੁਹਾਨੂੰ ਵਾਪਸ ਹੋ ਜਾਊਗਾ।
ਵਾਹ ਬਈ ਵਾਹ।
ਇਹਦੇ ਵਿੱਚ ਨਾਲੇ ਤਾਂ ਮੇਰਾ ਫਾਇਦਾ, ਤੁਹਾਡਾ ਕੋਈ ਫਾਇਦਾ ਨਹੀਂ ਹੈਗਾ।
ਮੈਨੂੰ ਤਾਂ 1000 ਹੀ ਮਿਲ ਗਿਆ ਉਹੀ।
ਹਾਂ, ਹੁਣ ਮਹਾਂ ਜੇ ਮਿਲ ਜਾਂਦੇ।
ਮਿਲ ਤਾਂ ਜਾਂਦੇ, ਫਿਰ ਮੇਰਾ ਵੀ ਕੁਝ ਫਾਇਦਾ ਚਾਹੀਦਾ। 1000 ਤਾਂ ਮੈਂ ਵੱਧ ਵੀ ਦੇ ਦੂੰ।
ਅੱਛਾ।
ਜੇ ਹੁਣ ਮੈਂ ਤੈਨੂੰ ਦੇ ਤੇ, ਤੂੰ ਤਾਂ ਲੈ ਗਿਆ ਦੁੱਗਣੇ ਕਰਕੇ।
ਹਾਂ।
ਤੇ ਮੈਂ ਤਾਂ, ਮੈਨੂੰ ਕੀ ਲਾਭ ਹੋਇਆ? ਮੈਨੂੰ ਵੀ ਤਾਂ ਕੁਝ ਮਿਲੇ ਫਿਰ ਮਾੜਾ ਮੋਟਾ।
ਨਹੀਂ, ਤੁਹਾਡਾ ਕੋਈ ਫਾਇਦਾ ਨਹੀਂ। ਫਿਰ ਜਾਂ ਤੁਸੀਂ ਐਂ ਕਰੋ।
ਹਾਂਜੀ।
ਮੈਨੂੰ ਤੁਸੀਂ 2000 ਰੁਪਈਆ ਦੇ ਦਿਓ।
ਅੱਛਾ।
ਦੇਖੋ, 2000 ਦਾ ਦੁੱਗਣਾ 4000 ਹੋ ਗਿਆ।
ਹੋ ਗਿਆ।
ਤੇ ਉਹਦੇ ਵਿੱਚੋਂ 1000 ਤਾਂ ਜਿਹੜੇ ਮੈਨੂੰ ਚਾਹੀਦੇ ਨੇ ਮੈਂ ਰੱਖ ਲੂੰ।
ਹਾਂ।
ਬਾਕੀ ਦੇ 3000 ਸੋਨੂੰ ਦੇ ਦੂੰ। ਤੇ ਮੈਨੂੰ ਤਾਂ ਮੇਰਾ 1000 ਰੁਪਈਆ ਮਿਲ ਗਿਆ।
ਮਿਲ ਗਿਆ।
ਸੋਨੂੰ ਹੋ ਜੂਗੀ ਪੂਰੀ ਦੀ ਪੂਰੀ ਡੇਢ ਗੁਣਾ ਕਮਾਈ।
ਆਹਾ ਹਾ ਹਾ ਹਾ। ਪਤੰਦਰਾ, ਇਹੋ ਜਿਹਾ ਮੈਨੂੰ ਪਹਿਲਾਂ ਕਿਉਂ ਨਾ ਦੱਸੀ ਸਕੀਮ? ਤੂੰ ਕਿੱਥੇ ਰਿਹਾ ਅੱਜ ਤੱਕਰ?
ਉਹ ਤੁਸੀਂ ਕਦੇ ਪੁੱਛਿਓ ਨਹੀਂ।
ਆਪਾਂ ਮਿਲੇ ਹੀ ਨਹੀਂ, ਇਹ ਤਾਂ ਰੱਬ ਨੇ ਅੱਜ ਮੇਲ ਮਿਲਾਤਾ ਆਪਣਾ। ਚੱਲ ਕੋਈ ਨਹੀਂ, ਹੁਣ ਮੈਂ ਤੈਨੂੰ ਕਿੰਨੇ ਦੇਵਾਂ? ਇਹ ਬਾਈ ਨੂੰ ਨਾ ਦੱਸੀਂ ਕੁਛ ਗੱਲ।
ਮਹਾਂ ਇਹਨੂੰ ਤਾਂ ਊਂ ਵੀ ਨਹੀਂ ਪਤਾ ਲੱਗਦਾ।
ਹਾਂ, ਤੇ ਮੈਂ ਤੈਨੂੰ ਇਹ ਦਿੰਨਾ, ਇਹ ਤਾਂ ਐਈਂ ਲਾ ਲੈ ਵੀ ਰੱਬ ਨੇ ਕੋਈ ਮੇਰੇ ਵਾਸਤੇ ਨਾ ਕੋਈ ਫਰਿਸ਼ਤਾ ਭੇਜਿਆ ਵੀ ਤੂੰ ਚਾਹੇ ਔਖਾ ਸੌਖਾ ਹੈ, ਤੇਰੇ ਕੋਲੇ ਮਾਇਆ ਦੀ।
ਹਾਂ, ਇਹ ਗੱਲ ਜੀ ਤੁਹਾਡੀ ਸੋਨਾ ਜੀ ਸੱਚ।
ਹਾਂ, ਲੈ ਹੁਣ ਮੈਂ ਤੇਰਾ ਪੂਰਾ ਭਰੋਸਾ ਕਰਿਆ। ਕੱਲ੍ਹ ਨੂੰ ਇਹ ਨਾ ਹੋਵੇ ਕਿਸੇ ਨਾਲ ਦੂਜਿਆਂ ਨਾਲ ਰਲ ਕੇ ਮੈਨੂੰ ਕਹਿਣਾ ਪੈ ਜੇ ਵੀ ਉਹ ਬੰਦਾ ਵੀ ਠੱਗ ਮਾਰ ਗਿਆ ਮੇਰੇ ਨਾਲ।
ਉਹ ਨਹੀਂ ਨਹੀਂ ਜੀ।
ਹੁਣ ਕਿੰਨਾ ਦੇਵਾਂ?
ਹੁਣ ਮੈਨੂੰ ਦੇ ਦਿਓ ਤੁਸੀਂ 2000।
ਲੈ, ਦਿਲ ਤਾਂ ਮੇਰਾ ਵੀ ਡੁੱਬਦਾ ਜੇ ਹੈ, ਪਰ ਜੋ ਦੁੱਗਣੇ ਕਹਿਣਾ ਹੈ, ਉਦੋਂ ਹੌਸਲਾ ਵੀ ਪੈਂਦਾ, ਤੋੜ ਨਾ ਦੇਈਂ ਮੇਰਾ ਹੌਸਲਾ।
ਨਹੀਂ ਨਹੀਂ, ਮਹਾਂ ਕੋਈ ਸ਼ੱਕ ਹੀ ਨਹੀਂ ਬਾਪੂ।
ਆ ਲੈ, ਇੱਕ, ਦੋ, ਤਿੰਨ, ਚਾਰ। ਆ ਲੈ 2000 ਰੁਪਈਆ ਭਰਾਵਾ, ਜੇ ਕੱਲ੍ਹ ਨੂੰ ਰੱਬ ਸੁੱਖ ਰੱਖੇ, ਜੇ ਮਿਲ ਗਿਆ ਚਾਰ। ਆ ਲੈ, ਗਿਣ ਲੈ।
ਚਾਰ ਨੋਟ ਨੇ ਜੀ, ਇਹ ਚ ਕੀ ਗਿਣਨਾ?
ਹਾਂ।
ਇਹ ਤਾਂ ਦੇਖਿਓ ਜੀ, ਹੁਣ ਬਾਬਾ ਸਕੈਨ ਕਰਕੇ ਦੁੱਗਣੇ ਕੱਢ ਦੂ।
ਆਹਾ।
ਗਰਮੀ ਬਹੁਤ ਹੋਈ।
ਗਰਮੀਆਂ ਨੋਟਾਂ ਨਾਲ ਝੱਲਾ ਮੈਨੂੰ ਵੀ ਆਊ ਫਿਰ ਜਦੋਂ ਆ ਗਏ।
ਹਾਂ ਹਾਂ ਜੀ।
ਠੰਡੀ ਹਵਾ ਆਊ।
ਮਹਾਂ ਸੋਨੂੰ ਤਾਂ ਅੱਠ ਨਾਲ ਆਊ।
ਆਹਾ।
ਇੱਕ ਹੋਰ ਜੀ।
ਹਾਂਜੀ।
ਇਹ ਤੇ ਨਾ ਐਈਂ ਆਪਦਾ ਅੰਗੂਠਾ ਲਾ ਦਿਓ ਬਸ ਐਈਂ।
ਅੱਛਾ।
ਉਹ ਫਿਰ ਛਾਪ ਜਿਹੀ ਰਹਿ ਜਾਂਦੀ ਹੈ ਫਿਰ ਉਹ।
ਅੱਛਾ, ਖੱਬਾ ਲਾਉਣਾ ਕਿ ਸੱਜਾ?
ਕੋਈ ਮਰਜ਼ੀ ਲਾ ਦਿਓ, ਤੁਹਾਡੀ ਇੱਛਾ।
ਆ ਲੈ, ਆ ਲੈ, ਆ ਲੈ, ਆ ਲੈ। ਚੱਕ।
ਹੁਣ ਬਾਬਾ ਨਾ ਜੀ ਸਕੈਨ ਕਰੂਗਾ ਵੀ ਯੋਗ ਹੈਗਾ ਕਿ ਨਾ। ਉਹ ਤਾਂ ਹਰ ਇੱਕ ਚ ਹੀ ਯੋਗ ਹੁੰਦਾ ਹੈ। ਇਹ ਤਾਂ ਬਸ।
ਅੱਛਾ, ਬਾਈ ਚਾਂਸ ਜੇ ਨਾ ਹੋਇਆ ਫਿਰ ਮੇਰੇ ਤਾਂ ਮੋੜ ਦੇਂਗਾ ਨਾ?
ਲੈ, ਇਹੋ ਜਿਹੀ ਕਿਹੜੀ ਗੱਲ ਆ ਬਾਪੂ ਜੀ, ਹੋਊ ਪੱਕਾ।
ਵਾਹ ਬਈ ਵਾਹ ਯਾਰ, ਮੈਂ ਤਾਂ ਤੈਨੂੰ ਨਾ ਤੇਰੇ ਗੁਣ ਵੀ ਗਾਊਂ, ਤੈਨੂੰ ਉਡੀਕਦਾ ਹੀ ਰਿਹਾ ਕਰੂੰ।
ਮਹਾਂ ਉਡੀਕਦੇ ਹੀ ਰਿਹਾ।
ਨਾਲੇ ਹੋਰ ਹੈ।
ਇਹੋ ਜਿਹੇ ਕੰਮ ਕਰਾਂਗੇ ਆਪਾਂ।
ਕਿਸੇ ਕੋਲੇ, ਇਹਨਾਂ ਕੋਲੇ ਨਾ ਗੱਲ ਕਰੀਂ, ਦੁੱਗਣੇ ਕਰਨੇ ਹੋਣ ਮੈਥੋਂ ਪੁੱਛ ਕੇ ਲੈ ਗਿਆ, ਨਾਲੇ ਤੇਰਾ ਕੰਮ ਸਰ ਜਿਆ ਕਰੂ, ਨਾਲੇ ਮੇਰਾ।
ਬਿਲਕੁਲ, ਬਿਲਕੁਲ।
ਬਸ ਠੀਕ ਆ। ਆ ਤਾਂ ਤੈਂ ਯਾਰ ਨਾ ਅੱਜ ਦੁੱਖ ਤੋੜ ਤੇ।
ਉਹ ਮੇਰੇ ਵੀ ਬਾਬਾ ਜੀ ਨੇ ਕਰਤਾ ਮਿਹਰ ਮੇਰੇ ਤੇ ਵੀ।
ਅੱਛਾ।
ਹਾਂ।
ਉਹ ਦੋਵਾਂ ਤੇ ਹੀ ਕਰਦਾ, ਉਹ ਤਾਂ ਸਭ ਤੇ ਹੀ ਕਰੀ ਜਾਂਦਾ।
ਹਾਂ ਜੀ, ਹਾਂ।
ਅੱਛਾ।
ਚਲੋ ਠੀਕ ਹੈ ਬਾਪੂ ਜੀ ਫਿਰ।
ਚੰਗਾ ਵੀ ਚੰਗਾ, ਹਾਂ, ਹਾਂ।
ਹਾਂ, ਹਾਂ, ਹਾਂ ਜੀ।
ਅੱਛਾ।
ਚਲ ਠੀਕ ਹੈ ਬਾਪੂ ਜੀ, ਜਦੋਂ ਹੋਏ ਮੇਰੇ ਲਵੇ ਉਦੋਂ ਦੇ ਕੇ ਜਾਊਂਗਾ।
ਉਦੋਂ? ਹੁਣ ਤੂੰ ਕੀ ਕਹਿਣਾ ਸੀ? ਤੂੰ ਤਾਂ ਕਹਿਣਾ ਮੈਂ ਹੁਣ ਦੁੱਗਣੇ ਕਰਕੇ ਦੇ ਜਾਣਾ।
ਉਹ ਬਾਈ, ਕਰ ਲਈਂ ਮਾੜਾ ਜਿਹਾ ਬਾਪੂ ਜੀ ਨਾਲ ਹਿਸਾਬ।
ਆ ਮਾਰ ਗਿਆ ਠੱਗੀ ਮੇਰੇ ਨਾਲ।
ਓ ਬਾਪੂ, ਤੂੰ ਵੀ ਮੈਨੂੰ ਰਾਹ ਹੀ ਨਹੀਂ ਦਿੰਦਾ ਸੀ।
ਉਹ ਰਾਹ, ਤੂੰ ਤਾਂ ਘਰ ਦਾ ਬੰਦਾ ਸੀ, ਉਹ ਤਾਂ ਊਈਂ ਥੁੱਕ ਲਾ ਗਿਆ ਮੈਨੂੰ।
ਉਹ ਫਿਰ ਐਈਂ ਹੁੰਦਾ ਬਾਪੂ, ਜੱਟ ਕਹਿੰਦੇ ਦਿੰਦਾ ਭੇਲੀ ਦੇ ਦੂ।
ਮੈਂ ਤਾਂ ਮੈਂ ਤਾਂ ਭੇਲੀ ਦੇਤੀ ਉਹਨੂੰ।
ਚੰਗਾ ਬਾਪੂ, ਫਿਰ ਮੈਂ ਵੀ ਚੱਲਿਆ।
ਵਾਹਿਗੁਰੂ ਯਾਰ, ਮੈਨੂੰ ਤਾਂ ਮਾਂਜ ਗਏ। ਲੈ, ਕਮਾਲ ਕਰਤੀ ਯਾਰ। ਕਹੇ ਜੇ ਦੋਵੇਂ ਮਿਲ ਕੇ ਮੈਨੂੰ ਤਾਂ ਲੱਗਦਾ ਰਾਏ ਕਰਕੇ ਆਏ, ਠੱਗ ਹੀ ਇਹ ਸੀ ਮੇਰੇ ਨਾਲ ਜਿਹੜੀ ਠੱਗੀ ਲਾ ਗਏ। ਲੈ, ਕਦੇ ਨਹੀਂ ਠੱਗੇ ਗਏ, ਅੱਜ ਪਹਿਲੀ ਵਾਰ ਇਹ ਵੀ ਥੁੱਕ ਲਾ ਗਏ ਆਪਾਂ ਨੂੰ। ਕਮਾਲ ਹੈ ਯਾਰ। ਹੁਣ ਤਾਂ ਬਸ ਰੱਬ ਦਾ ਨਾਮ ਆ, ਇਦੂੰ ਮੁੜ ਕੇ ਭਰੋਸਾ ਨਾ ਕਰੀਂ ਕਿਸੇ ਤੇ। ਆ ਕਰ ਲੈ ਦੁੱਗਣੇ ਤੇਰੇ, ਉਹ ਵੀ ਗਏ।
He tried it. <laughs>